ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ Parvasi News ਦੇ ਨਾਲ।
Canada ਵਿੱਚ ਸਰਦੀਆਂ ਦੇ ਤੂਫਾਨਾਂ ਨੇ ਹਵਾਈ ਯਾਤਰਾ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। Air Canada, WestJet, Porter Airlines ਸਮੇਤ ਕਈ ਵੱਡੀਆਂ ਏਅਰਲਾਈਨਸ ਇਸ ਵੇਲੇ ਭਾਰੀ ਉਡਾਨੀ ਵਿਘਨਾਂ ਦੇ ਨਾਲ ਜੂਝ ਰਹੀਆਂ ਨੇ। ਤਾਜ਼ਾ ਅੰਕੜਿਆਂ ਮੁਤਾਬਕ ਦੇਸ਼ ਭਰ ਦੇ ਵਿੱਚ 116 ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ 293 ਉਡਾਨਾਂ ਵਿੱਚ ਦੇਰੀ ਦਰਜ ਕੀਤੀ ਗਈ ਹੈ ਤੇ ਇਸ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਦੀਆਂ ਦੇ ਭਿਆਨਕ ਤੂਫਾਨ ਕਾਰਨ ਟੋਰਾਂਟੋ, ਹੈਲੀਫੈਕਸ, ਵੈਨਕੂਵਰ, ਮੌਂਟਰੀਅਲ ਸਮੇਤ ਕਈ ਵੱਡੇ ਕੈਨੇਡੀਅਨ ਸ਼ਹਿਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਕਈ ਯਾਤਰੀ ਹਵਾਈ ਅੱਡਿਆਂ ਉੱਤੇ ਘੰਟਿਆਂ ਤੱਕ ਫਸੇ ਹੋਏ ਨੇ, ਜਦਕਿ ਕਈਆਂ ਦੀਆਂ ਯਾਤਰਾਵਾਂ ਯੋਜਨਾਵਾਂ ਪੂਰੀ ਤਰ੍ਹਾਂ ਉਲਟ-ਪੁਲਟ ਹੋ ਗਈਆਂ ਨੇ। ਗੰਭੀਰ ਮੌਸਮੀ ਹਾਲਾਤ, ਭਾਰੀ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਏਅਰਲਾਈਨਾਂ ਦੇ ਲਈ ਆਪਣੀ ਸਮਾਂ ਸਾਰਣੀ ਨੂੰ ਸੰਭਾਲਣਾ ਬਹੁਤ ਮੁਸ਼ਕਲ ਬਣਾ ਦਿੱਤਾ ਹੈ। ਨਤੀਜੇ ਵਜੋਂ ਕਈ ਉਡਾਨਾਂ ਨੂੰ ਰੱਦ ਕਰਨਾ ਪਿਆ ਜਾਂ ਲੰਬੀ ਦੇਰੀ ਦੇ ਨਾਲ ਚਲਾਇਆ ਜਾ ਰਿਹਾ ਹੈ। ਸਭ ਤੋਂ ਵੱਧ ਪ੍ਰਭਾਵ ਏਅਰ Canada, ਵੈਸਟਜੈਟ ਅਤੇ ਪੋਰਟਰ ਏਅਰਲਾਈਨਸ ਦੇ ਯਾਤਰੀਆਂ ਉੱਤੇ ਪਿਆ। ਇਸ ਦੇ ਨਾਲ ਹੀ ਐਟਲਾਂਟਿਕ Canada ਦੇ ਕਈ ਹਿੱਸੇ ਇੱਕ ਸ਼ਕਤੀਸ਼ਾਲੀ ਨੋਰ ਈਸਟਰ ਤੂਫਾਨ ਦੀ ਚਪੇਟ ਵਿੱਚ ਆ ਗਏ ਨੇ। ਇਸ ਤੂਫਾਨ ਦੇ ਕਾਰਨ ਭਾਰੀ ਬਰਫ਼ਬਾਰੀ, 90 ਕਿਲੋਮੀਟਰ ਪ੍ਰਤੀ ਘੰਟਾ ਤੱਕ ਦੀ ਰਫ਼ਤਾਰ ਦੇ ਨਾਲ ਹਵਾਵਾਂ ਅਤੇ ਤੱਟਵਰਤੀ ਹੜ੍ਹਾਂ ਦੀ ਸਥਿਤੀ ਬਣ ਗਈ ਹੈ। ਨਿਊਫਾਊਂਡਲੈਂਡ ਦੇ ਵਿੱਚ 35 ਤੋਂ 50 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਨਾਲ ਹੋਰ ਵੀ ਰੁਕਾਵਟਾਂ ਆ ਸਕਦੀਆਂ ਨੇ। ਸਭ ਤੋਂ ਵੱਧ ਪ੍ਰਭਾਵਿਤ ਹਵਾਈ ਅੱਡਿਆਂ ਵਿੱਚੋਂ Toronto Pearson International, Montreal Trudeau, Vancouver International ਅਤੇ ਹੈਲੀਫੈਕਸ ਇੰਟਰਨੈਸ਼ਨਲ ਸ਼ਾਮਲ ਨੇ। ਵੈਨਕੂਵਰ ਦੇ ਵਿੱਚ ਹੀ 60 ਤੋਂ ਵੱਧ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਵੈਸਟਜੈਟ ਨੂੰ ਇਕੱਲੇ 87 ਦੇਰੀਆਂ ਦਾ ਸਾਹਮਣਾ ਕਰਨਾ ਪਿਆ। ਹਵਾਈ ਅੱਡਾ ਪ੍ਰਸ਼ਾਸਨ ਅਤੇ ਏਅਰਲਾਈਨਸ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਹਵਾਈ ਅੱਡੇ ਜਾਣ ਤੋਂ ਪਹਿਲਾਂ ਆਪਣੀ ਉਡਾਨ ਦੀ ਸਥਿਤੀ ਜ਼ਰੂਰ ਚੈੱਕ ਕਰਨ। ਚੈੱਕ ਇਨ ਅਤੇ ਸੁਰੱਖਿਆ ਜਾਂਚ ਉੱਤੇ ਲੰਬੇ ਇੰਤਜ਼ਾਰ ਦੇ ਲਈ ਸਮੇਂ ਦੀ ਸੰਭਾਵਨਾ ਹੈ, ਖਾਸ ਕਰਕੇ ਟੋਰਾਂਟੋ ਤੇ ਹੈਲੀਫੈਕਸ ਦੇ ਵਿੱਚ। ਰੱਦ ਹੋਈਆਂ ਉਡਾਨਾਂ ਦੇ ਨਾਲ ਪ੍ਰਭਾਵਿਤ ਯਾਤਰੀਆਂ ਨੂੰ ਰੀਬੁਕਿੰਗ ਵਿਕਲਪਾਂ ਉੱਤੇ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਏਅਰ Canada, ਵੈਸਟਜੈਟ ਅਤੇ ਪੋਰਟਰ ਏਅਰਲਾਈਨਸ ਦੇ ਵੱਲੋਂ ਕਈ ਯਾਤਰੀਆਂ ਦੇ ਲਈ ਮੁਫਤ ਤਰੀਕ ਤਬਦੀਲੀ ਜਾਂ ਫਿਰ ਵਿਕਲਪਿਕ ਉਡਾਨਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ। ਅੰਤ ਵਿੱਚ ਮਾਹਿਰਾਂ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਤੂਫਾਨ ਅੱਗੇ ਵਧੇਗਾ, ਅਗਲੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਰੁਕਾਵਟਾਂ ਆ ਸਕਦੀਆਂ ਨੇ। ਇਸ ਲਈ ਯਾਤਰੀਆਂ ਨੂੰ ਮੌਸਮ ਅਪਡੇਟਾਂ ਉੱਤੇ ਨਜ਼ਰ ਰੱਖਣ, ਵਾਧੂ ਸਮਾਂ ਰੱਖ ਕੇ ਯਾਤਰਾ ਕਰਨ ਅਤੇ ਸਥਾਨਕ ਅਧਿਕਾਰੀਆਂ ਤੇ ਹਵਾਈ ਅੱਡੇ ਦੇ ਸਟਾਫ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ ਹੈ। Canada ਵਿੱਚ ਸਰਦੀਆਂ ਦੇ ਤੂਫਾਨਾਂ ਨੇ ਹਵਾਈ ਯਾਤਰਾ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। Air Canada, WestJet, Porter Airlines ਸਮੇਤ ਕਈ ਵੱਡੀਆਂ ਏਅਰਲਾਈਨਸ ਇਸ ਵੇਲੇ ਭਾਰੀ ਉਡਾਨੀ ਵਿਘਨਾਂ ਦੇ ਨਾਲ ਜੂਝ ਰਹੀਆਂ ਨੇ। ਤਾਜ਼ਾ ਅੰਕੜਿਆਂ ਮੁਤਾਬਕ ਦੇਸ਼ ਭਰ ਦੇ ਵਿੱਚ 116 ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ 293 ਉਡਾਨਾਂ ਵਿੱਚ ਦੇਰੀ ਦਰਜ ਕੀਤੀ ਗਈ ਹੈ ਤੇ ਇਸ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸਰਦੀਆਂ ਦੇ ਭਿਆਨਕ ਤੂਫਾਨ ਕਾਰਨ ਟੋਰਾਂਟੋ, ਹੈਲੀਫੈਕਸ, ਵੈਨਕੂਵਰ, ਮੌਂਟਰੀਅਲ ਸਮੇਤ ਕਈ ਵੱਡੇ ਕੈਨੇਡੀਅਨ ਸ਼ਹਿਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਕਈ ਯਾਤਰੀ ਹਵਾਈ ਅੱਡਿਆਂ ਉੱਤੇ ਘੰਟਿਆਂ ਤੱਕ ਫਸੇ ਹੋਏ ਨੇ, ਜਦਕਿ ਕਈਆਂ ਦੀਆਂ ਯਾਤਰਾਵਾਂ ਯੋਜਨਾਵਾਂ ਪੂਰੀ ਤਰ੍ਹਾਂ ਉਲਟ-ਪੁਲਟ ਹੋ ਗਈਆਂ ਨੇ। ਗੰਭੀਰ ਮੌਸਮੀ ਹਾਲਾਤ, ਭਾਰੀ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਏਅਰਲਾਈਨਾਂ ਦੇ ਲਈ ਆਪਣੀ ਸਮਾਂ ਸਾਰਣੀ ਨੂੰ ਸੰਭਾਲਣਾ ਬਹੁਤ ਮੁਸ਼ਕਲ ਬਣਾ ਦਿੱਤਾ ਹੈ। ਨਤੀਜੇ ਵਜੋਂ ਕਈ ਉਡਾਨਾਂ ਨੂੰ ਰੱਦ ਕਰਨਾ ਪਿਆ ਜਾਂ ਲੰਬੀ ਦੇਰੀ ਦੇ ਨਾਲ ਚਲਾਇਆ ਜਾ ਰਿਹਾ ਹੈ। ਸਭ ਤੋਂ ਵੱਧ ਪ੍ਰਭਾਵ ਏਅਰ Canada, ਵੈਸਟਜੈਟ ਅਤੇ ਪੋਰਟਰ ਏਅਰਲਾਈਨਸ ਦੇ ਯਾਤਰੀਆਂ ਉੱਤੇ ਪਿਆ। ਇਸ ਦੇ ਨਾਲ ਹੀ ਐਟਲਾਂਟਿਕ Canada ਦੇ ਕਈ ਹਿੱਸੇ ਇੱਕ ਸ਼ਕਤੀਸ਼ਾਲੀ ਨੋਰ ਈਸਟਰ ਤੂਫਾਨ ਦੀ ਚਪੇਟ ਵਿੱਚ ਆ ਗਏ ਨੇ। ਇਸ ਤੂਫਾਨ ਦੇ ਕਾਰਨ ਭਾਰੀ ਬਰਫ਼ਬਾਰੀ, 90 ਕਿਲੋਮੀਟਰ ਪ੍ਰਤੀ ਘੰਟਾ ਤੱਕ ਦੀ ਰਫ਼ਤਾਰ ਦੇ ਨਾਲ ਹਵਾਵਾਂ ਅਤੇ ਤੱਟਵਰਤੀ ਹੜ੍ਹਾਂ ਦੀ ਸਥਿਤੀ ਬਣ ਗਈ ਹੈ। ਨਿਊਫਾਊਂਡਲੈਂਡ ਦੇ ਵਿੱਚ 35 ਤੋਂ 50 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਨਾਲ ਹੋਰ ਵੀ ਰੁਕਾਵਟਾਂ ਆ ਸਕਦੀਆਂ ਨੇ। ਸਭ ਤੋਂ ਵੱਧ ਪ੍ਰਭਾਵਿਤ ਹਵਾਈ ਅੱਡਿਆਂ ਵਿੱਚੋਂ Toronto Pearson International, Montreal Trudeau, Vancouver International ਅਤੇ ਹੈਲੀਫੈਕਸ ਇੰਟਰਨੈਸ਼ਨਲ ਸ਼ਾਮਲ ਨੇ। ਵੈਨਕੂਵਰ ਦੇ ਵਿੱਚ ਹੀ 60 ਤੋਂ ਵੱਧ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਵੈਸਟਜੈਟ ਨੂੰ ਇਕੱਲੇ 87 ਦੇਰੀਆਂ ਦਾ ਸਾਹਮਣਾ ਕਰਨਾ ਪਿਆ। ਹਵਾਈ ਅੱਡਾ ਪ੍ਰਸ਼ਾਸਨ ਅਤੇ ਏਅਰਲਾਈਨਸ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਹਵਾਈ ਅੱਡੇ ਜਾਣ ਤੋਂ ਪਹਿਲਾਂ ਆਪਣੀ ਉਡਾਨ ਦੀ ਸਥਿਤੀ ਜ਼ਰੂਰ ਚੈੱਕ ਕਰਨ। ਚੈੱਕ ਇਨ ਅਤੇ ਸੁਰੱਖਿਆ ਜਾਂਚ ਉੱਤੇ ਲੰਬੇ ਇੰਤਜ਼ਾਰ ਦੇ ਲਈ ਸਮੇਂ ਦੀ ਸੰਭਾਵਨਾ ਹੈ, ਖਾਸ ਕਰਕੇ ਟੋਰਾਂਟੋ ਤੇ ਹੈਲੀਫੈਕਸ ਦੇ ਵਿੱਚ। ਰੱਦ ਹੋਈਆਂ ਉਡਾਨਾਂ ਦੇ ਨਾਲ ਪ੍ਰਭਾਵਿਤ ਯਾਤਰੀਆਂ ਨੂੰ ਰੀਬੁਕਿੰਗ ਵਿਕਲਪਾਂ ਉੱਤੇ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਏਅਰ Canada, ਵੈਸਟਜੈਟ ਅਤੇ ਪੋਰਟਰ ਏਅਰਲਾਈਨਸ ਦੇ ਵੱਲੋਂ ਕਈ ਯਾਤਰੀਆਂ ਦੇ ਲਈ ਮੁਫਤ ਤਾਰੀਖ ਤਬਦੀਲੀ ਜਾਂ ਫਿਰ ਵਿਕਲਪਿਕ ਉਡਾਨਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ। ਅੰਤ ਵਿੱਚ ਮਾਹਿਰਾਂ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਤੂਫਾਨ ਅੱਗੇ ਵਧੇਗਾ, ਅਗਲੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਰੁਕਾਵਟਾਂ ਆ ਸਕਦੀਆਂ ਨੇ। ਇਸ ਲਈ ਯਾਤਰੀਆਂ ਨੂੰ ਮੌਸਮ ਅਪਡੇਟਾਂ ਉੱਤੇ ਨਜ਼ਰ ਰੱਖਣ, ਵਾਧੂ ਸਮਾਂ ਰੱਖ ਕੇ ਯਾਤਰਾ ਕਰਨ ਅਤੇ ਸਥਾਨਕ ਅਧਿਕਾਰੀਆਂ ਤੇ ਹਵਾਈ ਅੱਡੇ ਦੇ ਸਟਾਫ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ ਹੈ। Canada ਵਿੱਚ ਸਰਦੀਆਂ ਦੇ ਤੂਫਾਨਾਂ ਨੇ ਹਵਾਈ ਯਾਤਰਾ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। Air Canada, WestJet, Porter Airlines ਸਮੇਤ ਕਈ ਵੱਡੀਆਂ ਏਅਰਲਾਈਨਸ ਇਸ ਵੇਲੇ ਭਾਰੀ ਉਡਾਨੀ ਵਿਘਨਾਂ ਦੇ ਨਾਲ ਜੂਝ ਰਹੀਆਂ ਨੇ। ਤਾਜ਼ਾ ਅੰਕੜਿਆਂ ਮੁਤਾਬਕ ਦੇਸ਼ ਭਰ ਦੇ ਵਿੱਚ 116 ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ 293 ਉਡਾਨਾਂ ਵਿੱਚ ਦੇਰੀ ਦਰਜ ਕੀਤੀ ਗਈ ਹੈ ਤੇ ਇਸ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਦੀਆਂ ਦੇ ਭਿਆਨਕ ਤੂਫਾਨ ਕਾਰਨ ਟੋਰਾਂਟੋ, ਹੈਲੀਫੈਕਸ, ਵੈਨਕੂਵਰ, ਮੌਂਟਰੀਅਲ ਸਮੇਤ ਕਈ ਵੱਡੇ ਕੈਨੇਡੀਅਨ ਸ਼ਹਿਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਕਈ ਯਾਤਰੀ ਹਵਾਈ ਅੱਡਿਆਂ ਉੱਤੇ ਘੰਟਿਆਂ ਤੱਕ ਫਸੇ ਹੋਏ ਨੇ, ਜਦਕਿ ਕਈਆਂ ਦੀਆਂ ਯਾਤਰਾਵਾਂ ਯੋਜਨਾਵਾਂ ਪੂਰੀ ਤਰ੍ਹਾਂ ਉਲਟ-ਪੁਲਟ ਹੋ ਗਈਆਂ ਨੇ। ਗੰਭੀਰ ਮੌਸਮੀ ਹਾਲਾਤ, ਭਾਰੀ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਏਅਰਲਾਈਨਾਂ ਦੇ ਲਈ ਆਪਣੀ ਸਮਾਂ ਸਾਰਣੀ ਨੂੰ ਸੰਭਾਲਣਾ ਬਹੁਤ ਮੁਸ਼ਕਲ ਬਣਾ ਦਿੱਤਾ ਹੈ। ਨਤੀਜੇ ਵਜੋਂ ਕਈ ਉਡਾਨਾਂ ਨੂੰ ਰੱਦ ਕਰਨਾ ਪਿਆ ਜਾਂ ਲੰਬੀ ਦੇਰੀ ਦੇ ਨਾਲ ਚਲਾਇਆ ਜਾ ਰਿਹਾ ਹੈ। ਸਭ ਤੋਂ ਵੱਧ ਪ੍ਰਭਾਵ ਏਅਰ Canada, ਵੈਸਟਜੈਟ ਅਤੇ ਪੋਰਟਰ ਏਅਰਲਾਈਨਸ ਦੇ ਯਾਤਰੀਆਂ ਉੱਤੇ ਪਿਆ। ਇਸ ਦੇ ਨਾਲ ਹੀ ਐਟਲਾਂਟਿਕ Canada ਦੇ ਕਈ ਹਿੱਸੇ ਇੱਕ ਸ਼ਕਤੀਸ਼ਾਲੀ ਨੋਰ ਈਸਟਰ ਤੂਫਾਨ ਦੀ ਚਪੇਟ ਵਿੱਚ ਆ ਗਏ ਨੇ। ਇਸ ਤੂਫਾਨ ਦੇ ਕਾਰਨ ਭਾਰੀ ਬਰਫ਼ਬਾਰੀ, 90 ਕਿਲੋਮੀਟਰ ਪ੍ਰਤੀ ਘੰਟਾ ਤੱਕ ਦੀ ਰਫ਼ਤਾਰ ਦੇ ਨਾਲ ਹਵਾਵਾਂ ਅਤੇ ਤੱਟਵਰਤੀ ਹੜ੍ਹਾਂ ਦੀ ਸਥਿਤੀ ਬਣ ਗਈ ਹੈ। ਨਿਊਫਾਊਂਡਲੈਂਡ ਦੇ ਵਿੱਚ 35 ਤੋਂ 50 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਨਾਲ ਹੋਰ ਵੀ ਰੁਕਾਵਟਾਂ ਆ ਸਕਦੀਆਂ ਨੇ।
ਸਭ ਤੋਂ ਵੱਧ ਪ੍ਰਭਾਵਿਤ ਹਵਾਈ ਅੱਡਿਆਂ ਵਿੱਚੋਂ Toronto Pearson International, Montreal Trudeau, Vancouver International ਅਤੇ ਹੈਲੀਫੈਕਸ ਇੰਟਰਨੈਸ਼ਨਲ ਸ਼ਾਮਲ ਨੇ। ਵੈਨਕੂਵਰ ਦੇ ਵਿੱਚ ਹੀ 60 ਤੋਂ ਵੱਧ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਵੈਸਟਜੈਟ ਨੂੰ ਇਕੱਲੇ 87 ਦੇਰੀਆਂ ਦਾ ਸਾਹਮਣਾ ਕਰਨਾ ਪਿਆ। ਹਵਾਈ ਅੱਡਾ ਪ੍ਰਸ਼ਾਸਨ ਅਤੇ ਏਅਰਲਾਈਨਸ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਹਵਾਈ ਅੱਡੇ ਜਾਣ ਤੋਂ ਪਹਿਲਾਂ ਆਪਣੀ ਉਡਾਨ ਦੀ ਸਥਿਤੀ ਜ਼ਰੂਰ ਚੈੱਕ ਕਰਨ। ਚੈੱਕ ਇਨ ਅਤੇ ਸੁਰੱਖਿਆ ਜਾਂਚ ਉੱਤੇ ਲੰਬੇ ਇੰਤਜ਼ਾਰ ਦੇ ਲਈ ਸਮੇਂ ਦੀ ਸੰਭਾਵਨਾ ਹੈ, ਖਾਸ ਕਰਕੇ ਟੋਰਾਂਟੋ ਤੇ ਹੈਲੀਫੈਕਸ ਦੇ ਵਿੱਚ। ਰੱਦ ਹੋਈਆਂ ਉਡਾਨਾਂ ਦੇ ਨਾਲ ਪ੍ਰਭਾਵਿਤ ਯਾਤਰੀਆਂ ਨੂੰ ਰੀਬੁਕਿੰਗ ਵਿਕਲਪਾਂ ਉੱਤੇ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਏਅਰ Canada, ਵੈਸਟਜੈਟ ਅਤੇ ਪੋਰਟਰ ਏਅਰਲਾਈਨਸ ਦੇ ਵੱਲੋਂ ਕਈ ਯਾਤਰੀਆਂ ਦੇ ਲਈ ਮੁਫਤ ਤਰੀਕ ਤਬਦੀਲੀ ਜਾਂ ਫਿਰ ਵਿਕਲਪਿਕ ਉਡਾਨਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ। ਅੰਤ ਵਿੱਚ ਮਾਹਿਰਾਂ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਤੂਫਾਨ ਅੱਗੇ ਵਧੇਗਾ, ਅਗਲੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਰੁਕਾਵਟਾਂ ਆ ਸਕਦੀਆਂ ਨੇ। ਇਸ ਲਈ ਯਾਤਰੀਆਂ ਨੂੰ ਮੌਸਮ ਅਪਡੇਟਾਂ ਉੱਤੇ ਨਜ਼ਰ ਰੱਖਣ, ਵਾਧੂ ਸਮਾਂ ਰੱਖ ਕੇ ਯਾਤਰਾ ਕਰਨ ਅਤੇ ਸਥਾਨਕ ਅਧਿਕਾਰੀਆਂ ਤੇ ਹਵਾਈ ਅੱਡੇ ਦੇ ਸਟਾਫ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ ਹੈ। Canada ਵਿੱਚ ਸਰਦੀਆਂ ਦੇ ਤੂਫਾਨਾਂ ਨੇ ਹਵਾਈ ਯਾਤਰਾ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। Air Canada, WestJet, Porter Airlines ਸਮੇਤ ਕਈ ਵੱਡੀਆਂ ਏਅਰਲਾਈਨਸ ਇਸ ਵੇਲੇ ਭਾਰੀ ਉਡਾਨੀ ਵਿਘਨਾਂ ਦੇ ਨਾਲ ਜੂਝ ਰਹੀਆਂ ਨੇ। ਤਾਜ਼ਾ ਅੰਕੜਿਆਂ ਮੁਤਾਬਕ ਦੇਸ਼ ਭਰ ਦੇ ਵਿੱਚ 116 ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ 293 ਉਡਾਨਾਂ ਵਿੱਚ ਦੇਰੀ ਦਰਜ ਕੀਤੀ ਗਈ ਹੈ ਤੇ ਇਸ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਦੀਆਂ ਦੇ ਭਿਆਨਕ ਤੂਫਾਨ ਕਾਰਨ ਟੋਰਾਂਟੋ, ਹੈਲੀਫੈਕਸ, ਵੈਨਕੂਵਰ, ਮੌਂਟਰੀਅਲ ਸਮੇਤ ਕਈ ਵੱਡੇ ਕੈਨੇਡੀਅਨ ਸ਼ਹਿਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਕਈ ਯਾਤਰੀ ਹਵਾਈ ਅੱਡਿਆਂ ਉੱਤੇ ਘੰਟਿਆਂ ਤੱਕ ਫਸੇ ਹੋਏ ਨੇ, ਜਦਕਿ ਕਈਆਂ ਦੀਆਂ ਯਾਤਰਾਵਾਂ ਯੋਜਨਾਵਾਂ ਪੂਰੀ ਤਰ੍ਹਾਂ ਉਲਟ-ਪੁਲਟ ਹੋ ਗਈਆਂ ਨੇ। ਗੰਭੀਰ ਮੌਸਮੀ ਹਾਲਾਤ, ਭਾਰੀ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਏਅਰਲਾਈਨਾਂ ਦੇ ਲਈ ਆਪਣੀ ਸਮਾਂ ਸਾਰਣੀ ਨੂੰ ਸੰਭਾਲਣਾ ਬਹੁਤ ਮੁਸ਼ਕਲ ਬਣਾ ਦਿੱਤਾ ਹੈ। ਨਤੀਜੇ ਵਜੋਂ ਕਈ ਉਡਾਨਾਂ ਨੂੰ ਰੱਦ ਕਰਨਾ ਪਿਆ ਜਾਂ ਲੰਬੀ ਦੇਰੀ ਦੇ ਨਾਲ ਚਲਾਇਆ ਜਾ ਰਿਹਾ ਹੈ। ਸਭ ਤੋਂ ਵੱਧ ਪ੍ਰਭਾਵ ਏਅਰ Canada, ਵੈਸਟਜੈਟ ਅਤੇ ਪੋਰਟਰ ਏਅਰਲਾਈਨਸ ਦੇ ਯਾਤਰੀਆਂ ਉੱਤੇ ਪਿਆ। ਇਸ ਦੇ ਨਾਲ ਹੀ ਐਟਲਾਂਟਿਕ Canada ਦੇ ਕਈ ਹਿੱਸੇ ਇੱਕ ਸ਼ਕਤੀਸ਼ਾਲੀ ਨੋਰ ਈਸਟਰ ਤੂਫਾਨ ਦੀ ਚਪੇਟ ਵਿੱਚ ਆ ਗਏ ਨੇ। ਇਸ ਤੂਫਾਨ ਦੇ ਕਾਰਨ ਭਾਰੀ ਬਰਫ਼ਬਾਰੀ, 90 ਕਿਲੋਮੀਟਰ ਪ੍ਰਤੀ ਘੰਟਾ ਤੱਕ ਦੀ ਰਫ਼ਤਾਰ ਦੇ ਨਾਲ ਹਵਾਵਾਂ ਅਤੇ ਤੱਟਵਰਤੀ ਹੜ੍ਹਾਂ ਦੀ ਸਥਿਤੀ ਬਣ ਗਈ ਹੈ।